ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ jhuddutv ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿਹੜੀ ਕਿ ਥੋੜ੍ਹੇ ਜਿਹੇ ਆਲਸ ਕਰਕੇ ਕਾਫੀ ਲੇਟ ਹੋ ਗਈ। ਪਰ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਕੁਝ ਇਹੋ ਜਿਹੀਆਂ ਕਿਤਾਬਾਂ ਦੱਸਾਂਗੇ ਜਿਨ੍ਹਾਂ ਨੂੰ ਪੜ੍ਹ ਕੇ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣਗੇ।
क्या बात है सर, क्या बात है सर, क्या बात, ये बात है।
ਸੋ ਪਹਿਲੇ ਨੰਬਰ ਤੇ ਜਿਹੜੀ ਕਿਤਾਬ ਆ ਜੀ, ਉਹਦਾ ਨਾਮ ਹੈ ਰੋਹੀ ਬੀਆਬਾਨ। ਇਹ ਲਿਖੀ ਹੈ ਜੀ ਕਰਮਜੀਤ ਸਿੰਘ ਕੁੱਸਾ ਹੋਰਾਂ ਨੇ। ਆਹ ਉਹਨਾਂ ਦੀ ਫੋਟੋ ਆ। ਮੇਰੇ ਲਈ ਇਹ ਰਾਈਟਰ ਨਵੇਂ ਸੀਗੇ ਕਰਮਜੀਤ ਸਿੰਘ ਕੁੱਸਾ, ਪਹਿਲਾਂ ਇਹਨਾਂ ਨੂੰ ਮੈਂ ਨਹੀਂ ਪੜ੍ਹਿਆ, ਪਹਿਲੀ ਕਿਤਾਬ ਪੜ੍ਹੀ ਆ ਉਹਨਾਂ ਦੀ। ਅਤੇ ਇਹ ਕਿਤਾਬ ਪੜ੍ਹ ਕੇ ਮੈਨੂੰ ਲੱਗ ਰਿਹਾ ਵੀ ਹੁਣ ਮੈਂ ਸਾਰੀਆਂ ਕਿਤਾਬਾਂ ਪੜ੍ਹੂੰਗਾ ਇਹਨਾਂ ਦੀਆਂ। ਅਤੇ ਬਹੁਤ ਸੋਹਣੀ ਕਿਤਾਬ ਆ, ਨਾਵਲ ਇੱਕ ਰੋਹੀ ਬੀਆਬਾਨ, ਇੱਕ ਪਿੰਡ ਦੇ ਮੁੰਡੇ ਦੀ ਕਹਾਣੀ ਆ। ਉਹਦਾ ਨਾਮ ਹੈ ਜੀ ਗੋਰਾ। ਉਹਦੇ ਬਚਪਨ ਤੋਂ ਲੈ ਕੇ ਉਹਦੀ ਜਵਾਨੀ ਤੱਕ ਕਿੱਦਾਂ ਉਹ ਉਹਦੇ ਕੀ ਕੀ ਫੇਸ ਕਰਦਾ, ਸਕੂਲ ਜਾਣ ਦਾ ਉਹਦਾ ਦਿਲ ਨਹੀਂ ਕਰਦਾ, ਕਿਵੇਂ ਕਿਵੇਂ ਉਹਦੀ ਜ਼ਿੰਦਗੀ ਦੇ ਵਿੱਚ ਕੀ ਕੀ ਹੁੰਦਾ, ਕਾਫੀ ਅਲੱਗ-ਅਲੱਗ ਚੀਜ਼ਾਂ ਟਰਾਈ ਕਰਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ, ਪਰ ਸਫਲ ਨਹੀਂ ਹੋ ਪਾਉਂਦਾ। ਅਤੇ ਉਹਦੀ ਕਹਾਣੀ ਆ, ਬੜੀ ਸੋਹਣੀ ਕਿਤਾਬ ਲੱਗੀ ਮੈਨੂੰ। ਅਤੇ ਛੋਟੀ ਜਿਹੀ ਕਿਤਾਬ ਆ ਜੀ, ਬਾਹਲੀ ਮੋਟੀ ਵੀ ਨਹੀਂ, ਬਾਹਲੀ ਛੋਟੀ ਵੀ ਨਹੀਂ ਹੈਗੀ, ਠੀਕ ਠਾਕ ਜੀ ਆ। 134 ਕੁ ਪੇਜ ਨੇ ਇਹਦੇ। ਅਤੇ ਇਹਦਾ ਮੁੱਲ ਪ੍ਰਿੰਟਡ ਰੇਟ ਇਹਦਾ ਹੈਗਾ ਜੀ 200 ਰੁਪਏ, ਅਤੇ ਤਕਰੀਬਨ 150 ਦੀ ਤੁਹਾਨੂੰ ਮਿਲ ਜੂਗੀ, ਹੋ ਸਕਦਾ ਇਸ ਤੋਂ ਵੀ ਸਸਤੀ ਮਿਲ ਜਾਵੇ। ਅਤੇ ਜ਼ਰੂਰ ਪੜ੍ਹਿਓ ਜੀ ਰੋਹੀ ਬੀਆਬਾਨ, ਕਰਮਜੀਤ ਸਿੰਘ ਕੁੱਸਾ। ਇਸ ਤੋਂ ਬਾਅਦ ਅਗਲੀ ਜਿਹੜੀ ਕਿਤਾਬ ਆ ਜੀ, ਇਹ ਮੈਨੂੰ ਕਾਫੀ ਰੈਕਮੈਂਡ ਹੋਈ। ਜਿਹੜੀ ਪਹਿਲੀ ਵੀਡੀਓ ਪਾਈ ਸੀ ਆਪਾਂ ਇਸ ਚੈਨਲ ਦੇ ਉੱਤੇ, ਉਹਦੇ ਕਮੈਂਟਸ ਦੇ ਵਿੱਚ ਵੀ ਰੈਕਮੈਂਡ ਹੋਈ, ਅਤੇ ਜਦੋਂ ਮੈਂ ਬੁੱਕ ਸਟੋਰ 'ਤੇ ਗਿਆ ਉੱਥੇ ਵੀ ਮੈਨੂੰ ਰੈਕਮੈਂਡ ਹੋਈ, ਅਤੇ ਫਿਰ ਮੈਨੂੰ ਲੱਗਿਆ ਵੀ ਯਾਰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਅਤੇ ਹੁਣ ਮੈਨੂੰ ਪੜ੍ਹ ਕੇ ਲੱਗ ਰਿਹਾ ਵੀ ਅੱਗੇ ਵੀ ਰੈਕਮੈਂਡ ਕਰਨੀ ਚਾਹੀਦੀ ਆ। ਇਹਦਾ ਨਾਮ ਆ ਜੀ lahudiloh, ਅਤੇ jaswantsinghkanwal ਹੋਰਾਂ ਨੇ ਲਿਖੀ ਆ। jaswantsinghkanwal ਆਪਾਂ ਸਾਰੇ ਜਾਣਦੇ ਹਾਂ, ਅਤੇ ਜਦੋਂ ਉਹਨਾਂ ਦਾ ਨਾਮ ਆ ਜਾਂਦਾ ਮੈਨੂੰ ਲੱਗਦਾ ਨਹੀਂ ਵੀ ਕਿਤਾਬ ਬਾਰੇ ਬਹੁਤੀ ਗੱਲ ਕਰਨ ਦੀ ਲੋੜ ਹੈਗੀ ਆ, ਵਧੀਆ ਹੀ ਹੋਊਗੀ ਨਾ, ਆਪਾਂ ਨੂੰ ਪਤਾ ਹੀ ਆ। ਕਾਫੀ ਮੋਟੀ ਕਿਤਾਬ ਆ ਅਤੇ ਤਕਰੀਬਨ 390 ਪੇਜ ਨੇ ਇਹਦੇ। ਇਹਦੇ ਵਿੱਚ ਥੋੜ੍ਹੀ ਜਿਹੀ ਮਿਸਪ੍ਰਿੰਟਿੰਗ ਆ, ਹੁਣ ਮੈਨੂੰ ਪਤਾ ਨਹੀਂ ਇਸ ਪੂਰੇ ਐਡੀਸ਼ਨ ਦੇ ਵਿੱਚ ਆ ਜਾਂ ਇਕੱਲੀ ਇਸ ਕਾਪੀ ਦੇ ਵਿੱਚ ਆ। ਅਤੇ ਜੇ ਗੱਲ ਕਰੀਏ ਇਹਦੀ ਕਹਾਣੀ ਦੀ, ਆਪਣੇ ਪੰਜਾਬ ਦੇ ਵਿੱਚ ਇੱਕ ਲਹਿਰ ਉੱਠੀ ਸੀਗੀ, ਉਹਦਾ ਨਾਮ ਸੀਗਾ ਨੈਕਸਲਾਈਟ ਲਹਿਰ ਜਾਂ ਨਕਸਲਵਾੜੀ ਲਹਿਰ। ਉਹਦੇ ਬਾਰੇ ਇਹਦੇ ਵਿੱਚ ਕਹਾਣੀ, ਉਹਦੇ ਬਾਰੇ ਹੈ ਇਹ ਨਾਵਲ ਵੀ ਉਹ ਕਿੱਦਾਂ ਉੱਠੀ, ਕੀ ਉਹਨਾਂ ਦਾ ਮਕਸਦ ਸੀਗਾ, ਕੀ ਕਰਨਾ ਚਾਹੁੰਦੇ ਸੀਗੇ ਉਹ, ਅਤੇ ਫਿਰ ਫੇਲ ਹੁੰਦੀ ਹੈ ਉਹਨਾਂ ਦੀ ਲਹਿਰ, ਅਤੇ ਫੇਲ ਕਿਉਂ ਹੁੰਦੀ ਆ, ਹੈ ਨਾ। ਦੋ ਧਿਰਾਂ ਨੇ ਇਹਦੇ ਵਿੱਚ, ਕਦੇ ਤੁਹਾਨੂੰ ਪਹਿਲੀ ਧਿਰ ਸਹੀ ਲੱਗਦੀ ਹੈ, ਕਦੇ ਤੁਹਾਨੂੰ ਦੂਸਰੀ ਧਿਰ ਸਹੀ ਲੱਗਦੀ ਆ। ਕਈ ਜਗ੍ਹਾ ਤੁਹਾਨੂੰ ਬਹੁਤ ਇਮੋਸ਼ਨਲ ਵੀ ਕਰਦੀ ਹੈ ਇਹ ਬੁੱਕ, ਆਖਰ ਤੱਕ ਤੁਹਾਨੂੰ ਮਤਲਬ ਆਪਣੇ ਨਾਲ ਜੋੜ ਕੇ ਰੱਖਦੀ ਹੈ। ਨਹੀਂ ਤਾਂ ਇੰਨੀ ਮੋਟੀ ਕਿਤਾਬ ਕਈ ਵਾਰੀ ਬੰਦਾ ਦੇਖ ਕੇ ਡਰ ਜਾਂਦਾ, ਪਰ ਇਹ ਬਿਲਕੁਲ ਬੋਰ ਨਹੀਂ ਕਰਦੀ ਤੁਹਾਨੂੰ। ਅਤੇ ਇਹਦਾ ਮੁੱਲ ਹੈਗਾ ਜੀ 350 ਰੁਪਈਆ। ਪੱਕੀ ਜਿਲਦ ਵਾਲੀ ਕਿਤਾਬ ਆ ਮੇਰੇ ਕੋਲ ਇਹ, ਪੇਪਰ ਬੈਕ ਹੋ ਸਕਦਾ ਇਸ ਤੋਂ ਵੀ ਸਸਤੀ ਮਿਲ ਜਾਵੇ। ਅਤੇ ਜ਼ਰੂਰ ਪੜ੍ਹੋ lahudiloh, jaswantsinghkanwal। ਸੋ ਦੋਸਤੋ, ਹੁਣ ਤੀਜੇ ਨੰਬਰ 'ਤੇ ਜਿਹੜੀ ਕਿਤਾਬ ਹੈ ਜੀ, ਉਹਦਾ ਨਾਮ ਹੈ ਗੌਤਮ ਤੋਂ ਤਾਸਕੀ ਤੱਕ, ਪ੍ਰੋਫੈਸਰ harpalsinghpannu ਜੀ ਨੇ ਲਿਖੀ ਆ। ਪ੍ਰੋਫੈਸਰ harpalsinghpannu ਨੂੰ ਤੁਸੀਂ ਜਾਣਦੇ ਹੀ ਹੋਵੋਗੇ, YouTube ਦੇ ਉੱਤੇ ਉਹਨਾਂ ਦੀਆਂ ਬਹੁਤ ਵੀਡੀਓਜ਼ ਨੇ, ਬਹੁਤ ਸਾਰੇ ਲੈਕਚਰ ਨੇ ਉਹਨਾਂ ਦੇ, ਉਹ ਵੀ ਤੁਸੀਂ ਸੁਣ ਸਕਦੇ ਹੋ। ਗੌਤਮ ਤੋਂ ਤਾਸਕੀ ਤੱਕ, ਗੌਤਮ ਮਤਲਬ ਕਿ ਗੌਤਮ ਬੁੱਧ ਜਾਣੀ ਮਹਾਤਮਾ ਬੁੱਧ ਜੀ, ਅਤੇ ਤਾਸਕੀ ਇੱਕ ਰਸ਼ੀਅਨ ਰੈਵੋਲਿਊਸ਼ਨਰੀ ਸੀਗਾ ਦਾ। ਇਹਨਾਂ ਤੋਂ ਇਲਾਵਾ ਹੋਰ ਵੀ ਇਹਦੇ ਵਿੱਚ ਕਈ ਵੱਡੀਆਂ ਸ਼ਖਸੀਅਤਾਂ ਬਾਰੇ ਲੇਖ ਨੇ, ਭਾਈ ਮਰਦਾਨਾ ਜੀ ਬਾਰੇ ਵੀ ਲੇਖ ਹੈ ਇਹਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਬਾਰੇ ਵੀ ਇਹਦੇ ਵਿੱਚ ਲੇਖ ਆ। ਬਹੁਤ ਵਧੀਆ ਕਿਤਾਬ ਆ ਅਤੇ 200 ਪੇਜ ਨੇ ਇਹਦੇ ਅਤੇ 10 ਲੇਖ ਨੇ, 20 ਕੁ ਪੇਜ ਹੋ ਗਏ ਇੱਕ ਲੇਖ ਦੇ। ਜੇ ਨਹੀਂ ਪੜ੍ਹੀ ਇਹ ਕਿਤਾਬ ਤੁਸੀਂ ਤਾਂ ਨੋਟ ਕਰ ਲਓ, ਜ਼ਰੂਰ ਪੜ੍ਹਿਓ, ਗੌਤਮ ਤੋਂ ਤਾਸਕੀ ਤੱਕ ਬਾਈ ਪ੍ਰੋਫੈਸਰ harpalsinghpannu।
ਤੇ ਇਸ ਤੋਂ ਅਗਲੀ ਜਿਹੜੀ kitaab ਆ, ਉਹ ਵੀ ਪ੍ਰੋਫੈਸਰ harpalsinghpannu ਜੀ ਨੇ ਲਿਖੀ ਆ, ਉਹਦਾ ਨਾਮ ਹੈ ਜੀ ਪੱਥਰ ਤੋਂ ਰੰਗ ਤੱਕ। ਉਹ ਸ਼ਾਇਦ ਇਸ ਤੋਂ ਬਾਅਦ ਆਈ ਆ ਉਹਨਾਂ ਦੀ kitaab, ਅਤੇ ਉਹ ਵੀ ਇੱਕ ਲੇਖ ਸੰਗ੍ਰਹਿ ਆ, ਉਹਦੇ ਵਿੱਚ ਵੀ ਕਾਫੀ ਲੇਖ ਲਿਖੇ ਨੇ। ਅਤੇ ਉਹਦੇ ਵਿੱਚ ਇੱਕ ਲੇਖ ਜਿਹੜਾ ਮੈਨੂੰ ਬਹੁਤ ਵਧੀਆ ਲੱਗਿਆ, ਉਹ ਹੈਗਾ ਮਾਈਕਲ ਐਂਜਲੋ ਬਾਰੇ। ਪਹਿਲਾ ਹੀ ਲੇਖ ਆ। ਮਾਈਕਲ ਐਂਜਲੋ ਇੱਕ ਯੂਰਪ ਦਾ ਵੱਡਾ ਆਰਟਿਸਟ ਹੋਇਆ ਵਾ, ਮੂਰਤੀਕਾਰ ਹੋਇਆ, ਸਕਲਪਚਰਿਸਟ ਜਿਹਨੂੰ ਕਹਿੰਦੇ ਆ, ਅਤੇ ਫਲੋਰੈਂਸ ਸ਼ਹਿਰ ਦਾ ਰਹਿਣ ਵਾਲਾ ਉਹ, ਅਤੇ ਉਹਨੇ ਬਹੁਤ ਵੱਡੀਆਂ ਵੱਡੀਆਂ ਮੂਰਤੀਆਂ ਬਣਾਈਆਂ ਨੇ ਆਪਣੇ ਜੀਵਨ ਦੇ ਵਿੱਚ। ਮਤਲਬ ਇੰਨੀ ਡਿਟੇਲ ਦੇ ਨਾਲ ਉਹਨੇ ਮੂਰਤੀਆਂ ਬਣਾਈਆਂ, ਅੱਜ ਵੀ ਉਹਦੀਆਂ ਮੂਰਤੀਆਂ ਮਿਸਾਲ ਨੇ। ਜਿਵੇਂ ਹੁਣ ਆਪਣੀ ਇੱਕ ਚੀਚੀ ਆ, ਇਹਦੇ ਨਾਲ ਇੱਕ ਆਪਣੀ ਨਾੜ ਵਾ ਇੱਥੇ ਬਾਂਹ ਨਾਲ, ਜਦੋਂ ਤੇ ਉਹਨੇ ਉਹ ਵੀ ਦਿਖਾਈ ਹੋਈ ਹੈ ਇੱਕ ਮੂਰਤੀ ਦੇ ਵਿੱਚ ਵੀ ਜਿੱਦਾਂ ਚੀਚੀ ਹਿੱਲ ਰਹੀ ਆ ਜਾਂ ਚੀਚੀ ਹਰਕਤ ਦੇ ਵਿੱਚ ਆ, ਤਾਂ ਉਹ ਜਿਹੜੀ ਨਾੜ ਉਹਨੂੰ ਕੰਟਰੋਲ ਕਰਦੀ ਆ ਚੀਚੀ ਨੂੰ, ਉਹ ਵੀ ਹਰਕਤ ਦੇ ਵਿੱਚ ਆ। ਕਹਿਣ ਦਾ ਮਤਲਬ ਵੀ ਇੰਨੀ ਬਰੀਕੀ ਨਾਲ ਉਹਨੇ ਮੂਰਤੀਆਂ ਘੜੀਆਂ ਨੇ। ਅਤੇ ਇਸ ਤੋਂ ਇਲਾਵਾ ਹੋਰ ਵੀ ਕਈ ਕਰੈਕਟਰ ਨੇ ਉਹਦੇ ਵਿੱਚ, ਜਿਵੇਂ ਕਾਫਕਾ ਦੀ ਪਤਨੀ ਦੋਰਾ ਇੱਕ ਲੇਖ ਆ ਉਹਦੇ ਵਿੱਚ, ਇੱਕ ਵਾਨ ਗਾਗ ਲੇਖ ਆ ਉਹਦੇ ਵਿੱਚ, ਵੈਨ ਗੋਗ ਜਾਣੀ ਉਹ ਵੀ ਇੱਕ ਬਹੁਤ ਵੱਡਾ ਆਰਟਿਸਟ ਹੋਇਆ ਨਾ, ਪੇਂਟਰ, ਉਹਦਾ ਜੀਵਨ ਵੀ ਕਾਫੀ ਮਤਲਬ ਉਤਰਾਅ ਚੜ੍ਹਾਅ ਜਿਹੇ ਵਾਲਾ ਸੀਗਾ, ਉਹਦੇ ਬਾਰੇ ਇੱਕ ਲੇਖ ਆ ਉਹਦੇ ਵਿੱਚ। ਜਾਣੀ ਉਹ ਵੀ ਬਹੁਤ ਸੋਹਣੀ kitaab ਆ, ਤੁਸੀਂ ਜ਼ਰੂਰ ਪੜ੍ਹ ਸਕਦੇ ਹੋ। ਜੇ ਇਹ ਪੜ੍ਹੀ ਆ ਤਾਂ ਤੁਸੀਂ ਉਹ ਨਹੀਂ ਪੜ੍ਹੀ ਤਾਂ ਉਹ ਵੀ ਜ਼ਰੂਰ ਪੜ੍ਹੋ, ਪੱਥਰ ਤੋਂ ਰੰਗ ਤੱਕ, ਪ੍ਰੋਫੈਸਰ harpalsinghpannu। ਅਤੇ ਸਭ ਤੋਂ ਲਾਸਟ 'ਤੇ ਹੁਣ ਜਿਹੜੀ kitaab ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਪੂਰੇ ਵਰਲਡ ਦੀ ਬੈਸਟ ਸੈਲਰ ਬੁੱਕ ਵਾ। ਅਸਲ ਦੇ ਵਿੱਚ ਉਹ ਵੀ ਮੇਰੇ ਕੋਲ ਇਸ ਟਾਈਮ ਹੈ ਨਹੀਂ ਗੀ, ਅਤੇ ਉਹ ਮੇਰੇ ਇੱਕ ਕਾਲਜ ਦੇ ਦੋਸਤ ਤੋਂ ਲੈ ਕੇ ਪੜ੍ਹੀ ਸੀ ਮੈਂ, ਅਤੇ ਹੁਣ ਉਹ ਮੇਰੇ ਕਿਸੇ ਸਕੂਲ ਦੇ ਦੋਸਤ ਕੋਲ ਆ, ਜਿਵੇਂ ਹੁੰਦਾ ਨਾ ਦੋਸਤ ਦਾ ਦੋਸਤ ਦੋਸਤ। ਅਤੇ ਉਹਦਾ ਨਾਮ ਹੈ ਜੀ ਸੁਪਨ ਸਾਜ਼। ਉਹਦਾ ਓਰੀਜਨ ਹੈਗਾ ਵਾ ਪੁਰਤਗੀਜ਼ ਭਾਸ਼ਾ ਦੇ ਵਿੱਚ, ਪੁਰਤਗੀਸ਼ ਪੁਰਤਗਾਲ ਦੀ ਭਾਸ਼ਾ ਦੇ ਵਿੱਚ ਉਹਦਾ ਮੇਨ ਓਰੀਜਨ ਆ। ਉਹਦਾ ਨਾਮ ਹੈਗਾ ਓ ਐਲਕੋਮਿਸਟੋ ਪਤਾ ਨਹੀਂ, ਅਤੇ ਅੰਗਰੇਜ਼ੀ ਦੇ ਵਿੱਚ ਉਹਦਾ ਨਾਮ ਹੈਗਾ ਦਾ ਐਲਕੈਮਿਸਟ, ਅਤੇ punjabi ਦੇ ਵਿੱਚ ਉਹਦਾ ਨਾਮ ਹੈਗਾ ਸੁਪਨ ਸਾਜ਼। ਉਹਦਾ ਅਨੁਵਾਦ ਕੀਤਾ ਵਾ ਦਲਬੀਰ ਸਿੰਘ ਜੀ ਨੇ। ਅਤੇ ਉਹ kitaab ਸਾਰੇ ਟੀਨੇਜਰਾਂ ਨੂੰ ਮੈਂ ਕਹਿੰਦਾ ਜ਼ਰੂਰ ਪੜ੍ਹਨੀ ਚਾਹੀਦੀ ਆ। ਟੀਨੇਜਰ ਕਹਿ ਲਓ ਜਾਂ ਨੌਜਵਾਨ ਕਹਿ ਲਓ, ਜਿਹੜੇ ਆਪਣੇ ਮੇਰੀ ਕੁ ਉਮਰ ਦੇ ਨੇ ਜਾਂ ਮੇਰੇ ਤੋਂ ਇੱਕ ਛੋਟੇ ਨੇ ਜਾਂ ਮੇਰੇ ਤੋਂ ਥੋੜ੍ਹੇ ਵੱਡੇ ਨੇ, ਸਾਰਿਆਂ ਨੂੰ ਉਹ kitaab ਪੜ੍ਹਨੀ ਚਾਹੀਦੀ ਹੈ। ਵੈਸੇ ਤਾਂ ਸਾਰਿਆਂ ਨੂੰ ਹੀ ਪੜ੍ਹਨੀ ਚਾਹੀਦੀ ਆ, ਪਰ ਖਾਸ ਕਰਕੇ ਨੌਜਵਾਨਾਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ। ਉਹਦਾ ਨਾਮ ਹੈਗਾ ਸੁਪਨ ਸਾਜ਼। ਉਹ ਤੁਹਾਨੂੰ ਸੁਪਨੇ ਦੇਖਣਾ ਸਿਖਾਉਂਦੀ ਆ ਅਤੇ ਸੁਪਨੇ ਪੂਰੇ ਕਿਵੇਂ ਕਰਨੇ ਨੇ, ਸੁਪਨੇ ਪੂਰੇ ਕਰਨ ਲਈ ਮਿਹਨਤ ਕਿਵੇਂ ਕਰਨੀ ਆ। ਅਤੇ ਸੁਪਨ ਸਾਜ਼ ਪੜ੍ਹ ਕੇ ਤੁਹਾਨੂੰ ਪਤਾ ਲੱਗੂਗਾ ਵੀ ਸੁਪਨੇ ਦੇਖਣੇ ਅਤੇ ਸੁਪਨਿਆਂ ਲਈ ਮਿਹਨਤ ਕਰਨੀ ਕਿੰਨੀ ਜ਼ਿਆਦਾ ਜ਼ਰੂਰੀ ਆ। ਅਤੇ ਇਹ ਵੀ ਆ ਵੀ ਸੁਪਨੇ ਜਦ ਕਿਤੇ ਤੁਸੀਂ ਪਹੁੰਚ ਜਾਂਦੇ ਹੋ ਤਾਂ ਉੱਥੇ ਜਾ ਕੇ ਰੁਕਣਾ ਵੀ ਆ, ਰੁਕਣਾ ਵੀ ਕਿੰਨਾ ਜ਼ਰੂਰੀ ਆ। ਬਹੁਤ ਸੋਹਣੀ kitaab ਆ, ਸਾਰਿਆਂ ਨੂੰ ਪੜ੍ਹਨੀ ਚਾਹੀਦੀ ਆ ਸੁਪਨ ਸਾਜ਼। ਸੋ ਦੋਸਤੋ, ਇਹ ਸੀਗੀ ਜੀ ਅੱਜ ਦੀ ਵੀਡੀਓ, ਕੁਛ ਕਿਤਾਬਾਂ ਚੁਣੀਆਂ ਸੀਗੀਆਂ ਤੁਹਾਨੂੰ ਦਿਖਾਉਣ ਲਈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਅਤੇ ਕੋਸ਼ਿਸ਼ ਕਰੂੰਗਾ ਅਗਲੀ ਵੀਡੀਓ ਵੀ ਜਲਦੀ ਬਣਾਵਾਂ। ਅਤੇ ਤਦ ਤੱਕ ਲਈ ਧੰਨਵਾਦ।